ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਰੇ ਰੰਗਾ ਬਿੱਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੰਗਾ ਬਿੱਲਾ ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ। A one A to ਕੀ ਸਰਕਾਰ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਅਰੇ ਭ੍ਰਸ਼ਟਾਚਾਰ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ।
ਦੇ ਰਿਪੋਰਟ ਦਿੱਤੀ, ਸੈਬੀ ਨੇ ਕਲੀਨ ਚਿੱਟ ਦਿੱਤੀ ਅਡਾਨੀ ਨੂੰ। ਉਹ ਅਡਾਨੀ ਨੂੰ ਕਿਉਂ ਦਿੱਤੀ? ਕਿਉਂਕਿ ਜਿਹੜੀ ਜਿਹੜੀ ਚੇਅਰਮੈਨ ਜਿਹੜੀ ਚੇਅਰਮੈਨ ਉਹ ਗੁਜਰਾਤ ਨਾਲ ਤਾਲੁਕਾਤ ਹੈ ਉਹਦਾ। ਪਹਿਲਾਂ ਉਹ ਫਾਈਨੈਂਸ਼ੀਅਲ ਮੈਨੇਜਮੈਂਟ ਦੇਖਿਆ ਕਰਦੀ ਸੀ ਪ੍ਰਾਈਵੇਟ ਕੰਪਨੀਆਂ ਦਾ, ਔਰ ਇਹ ਵੀ ਪਤਾ ਲੱਗਿਆ ਕਿ ਕੁਝ ਅਡਾਨੀ ਦੇ ਬ੍ਰਦਰ ਦੀ ਕੰਪਨੀ ਦੇ ਵਿੱਚ ਇਸ ਸੈਬੀ ਦੀ ਚੇਅਰਮੈਨ ਦੇ ਖੁਦ ਆਪਣੇ ਸ਼ੇਅਰ ਹੈ ਜਿਹੜੇ ਉਹਨੇ ਟ੍ਰਾਂਸਫਰ ਕਰਤੇ ਆਪਦੇ ਘਰ ਵਾਲੇ ਦੇ ਨਾਲ। ਦੋ ਹਜ਼ਾਰ ਸਤਾਰਾਂ ਚ ਬੜੀ ਉਸਤਾਦੀ ਤੇ ਚਲਾਕੀ ਨਾਲ ਦੋ ਹਜ਼ਾਰ ਸਤਾਰਾਂ ਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਸੈਬੀ ਦਾ, ਔਰ ਉਸ ਤੋਂ ਤਿੰਨ ਸਾਲ ਬਾਅਦ ਚੇਅਰਮੈਨ ਸੈਬੀ ਬਣਾ ਦਿੱਤੀ ਗਈ। ਔਰ ਚੇਅਰਮੈਨ ਸੈਬੀ ਅਡਾਨੀ ਦੀ EMPLOYE ਹੈ, ਸ਼ੇਅਰ ਕੰਪਨੀ ਦੀ ਹੋਲਡਰ ਹੈ, ਕਨਫਲਿਕਟ ਆਫ ਇੰਟਰਸਟ ਹੈ। ਇਸ ਕਰਕੇ ਅਸੀਂ ਉਹਦਾ ਅਸਤੀਫਾ ਮੰਗਦੇ ਹਾਂ, ਜੁਆਇੰਟ ਪਾਰਲੀਮੈਂਟ ਕਮੇਟੀ ਮੰਗਦੇ ਹਾਂ। ਇਹ ਕਰੋੜਾਂ ਰੁਪਇਆ, ਤੀਹ ਲੱਖ ਕਰੋੜ ਰੁਪਏ ਦਾ ਆਮ ਲੋਕਾਂ ਨੂੰ ਨੁਕਸਾਨ ਹੋਇਆ ਹੈ। ਸ਼ੈਲ ਕੰਪਨੀਆਂ ਜਦੋਂ ਇਨਵੈਸਟ ਕਰਦੀਆਂ, ਉਦੋਂ ਜਨਤਾ ਵੇਖਦੀ ਹੈ ਕਿ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ। ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ, ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ। ਤੀਹ ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, ਉਨਾਹਠ ਪਰਸੈਂਟ ਜਿਹੜਾ ਸ਼ੇਅਰ ਡਾਊਨ ਹੋਇਆ ਸੀ, ਉਹ ਜਨਤਾ ਦਾ ਪੈਸਾ ਹੈ। ਸੋ ਇਸ ਕਰਕੇ ਮਨੀ ਲਾਂਡਰਿੰਗ ਹੈ, ਈਡੀ ਦਾ ਦਫ਼ਤਰ ਘੇਰਨਾ ਹੈ ਤੇ ਗਵਰਨਰ ਨੂੰ ਅਸੀਂ ਮੰਗ ਪੱਤਰ ਦੇਣਾ ਹੈ। ਇਸ ਕਰਕੇ ਅੱਜ
ਪਰ ਸਰ, ਇਸ ਰਿਪੋਰਟ ਨੂੰ ਆਧਾਰਹੀਣ ਦੱਸਿਆ ਜਾ ਰਿਹਾ, ਸੇਬੀ ਕਹਿ ਰਹੀ ਹੈ ਆਧਾਰਹੀਣ ਹੈ, ਬੇਬੁਨਿਆਦ ਦੋਸ਼ ਨੇ।
ਸੈਬੀ ਕੌਣ ਹੈ? ਸੈਬੀ ਚੋਰ ਹੈ, ਸੈਬੀ ਅਡਾਨੀ ਦੀ EMPLOYE ਹੈ। ਜਿਹੜੀ ਚੇਅਰਮੈਨ ਦੇ ਖੁਦ ਸ਼ੇਅਰ ਜਿਹੜੇ ਹੈ ਉਹ ਸ਼ੈਲ ਕੰਪਨੀਆਂ ਦੇ ਹੋਣ ਤੇ ਜਿਹੜੀ ਚੇਅਰਮੈਨ ਖੁਦ ਇਨਵੋਲਵਡ ਹੋਏ, ਇਹ ਕਨਫਲਿਕਟ ਆਫ ਇੰਟਰਸਟ ਹੈ। ਔਰ ਚੇਅਰਮੈਨ ਦੀ ਇੱਕ ਕੰਪਨੀ ਹੈ, ਮੈਂ ਦੱਸੂਗਾ, ਜਿਹੜੀ ਸਿੰਗਾਪੁਰ ਚ ਲਾਂਚ ਹੋਈ ਹੈ, ਜਿਹੜੀਆਂ ਫਾਈਨੈਂਸ਼ੀਅਲੀ ਕਿਸੇ ਪ੍ਰਕਾਰ ਦੀ ਕੋਈ ਵੀ ਰਿਪੋਰਟ ਦੇਣ ਤੋਂ ਸਿੰਗਾਪੁਰ ਗਵਰਨਮੈਂਟ ਨੇ ਇਨਕਾਰ ਕਰਤਾ, ਜਿਹਦੇ ਚ ਨਿੰਨਿਆਨਵੇਂ ਪਰਸੈਂਟ ਸੈਬੀ ਦੀ ਓਨਰ ਜਿਹੜੀ ਪੁੱਛ ਹੈ, ਉਹਦਾ ਉਹਦਾ ਹਿੱਸਾ ਹੈ, ਓਨਰ ਹੈ। ਸੋ ਇਹ ਕਨਫਲਿਕਟ ਆਫ ਇੰਟਰਸਟ ਬਣਦਾ ਹੈ। ਇੱਕ ਤੁਸੀਂ ਸੈਬੀ ਦੀ ਜਿਹੜਾ ਬੰਦਾ ਖੁਦ ਇਰੈਗੂਲਰਿਟੀਜ਼ ਕਰ ਰਿਹਾ ਹੈ, ਉਹ ਸੈਬੀ ਦਾ ਚੇਅਰਮੈਨ ਕਿਵੇਂ ਹੋ ਸਕਦਾ? ਸੋ ਇਸ ਕਰਕੇ ਸਾਡਾ ਧਰਨਾ ਹੈ ਇਹ ਆਮ ਜਨਤਾ ਨਾਲ, ਦੇਸ਼ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਜਿਹੜੇ ਸ਼ੇਅਰ ਮਾਰਕੀਟ 'ਚ ਇਨਵੋਲਵਡ ਹੈ, ਜਿਹੜੇ ਆਪਦੀ ਕਮਾਈ ਦਾ ਪੈਸਾ ਥੋੜਾ ਥੋੜਾ ਜੋੜ ਕੇ ਸ਼ੇਅਰ ਦੇ ਵਿੱਚ ਲਾਉਂਦੇ ਆ, ਇਹ ਉਹਨਾਂ ਨਾਲ ਧਾਂਦਲੀ ਤੇ ਧੱਕਾ ਹੈ। ਔਰ ਅਸੀਂ ਇਹਦੀ ਇਨਕੁਆਇਰੀ ਮੰਗਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਈਡੀ ਮਨੀ ਲਾਂਡਰਿੰਗ ਦੇ ਤਹਿਤ ਉਹਨਾਂ ਦੇ ਪਰਚਾ ਦੇ ਕੇ ਇਨਕੁਆਇਰੀ ਕਰੇ, ਨਹੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਇਹਦਾ ਇਹ ਬਣਨੀ ਚਾਹੀਦੀ ਹੈ। ਸਾਡੀ ਮੰਗ ਹੈ, ਰਾਹੁਲ ਗਾਂਧੀ ਦੀ ਮੰਗ।
ਸਾਹਿਬ, ਇੱਕ ਪਾਸੇ ਅੰਤਰਰਾਸ਼ਟਰੀ ਬਾਜ਼ਾਰ ਕੋਲੈਪਸ ਹੋ ਰਿਹਾ ਜਾਂ ਦੂਜੇ ਪਾਸੇ ਅਜਿਹੀਆਂ ਚੀਜ਼ਾਂ
ਕੰਪਨੀਆਂ ਚਲਾ ਕੇ ਇਹਦੀ।
ਉਹ ਭਾਈ ਜਿਹੜੇ ਨਿਗਰਾਨੀ ਕਰਨ ਵਾਲੇ ਆ, ਜੇ ਉਹੀ ਮਿਲ ਜਾਣ, ਜੇ ਇਹ ਤਾਂ ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਚੁੱਪ ਕਰਕੇ ਬਹਿ ਗਏ। ਜਦੋਂ ਅਸੀਂ ਇਨਕੁਆਇਰੀ ਮੰਗ ਰਹੇ ਸੀ, ਯਾਦ ਹੋਣਾ, ਸੁਪਰੀਮ ਕੋਰਟ ਨੇ ਕਹਿਤਾ, ਅਸੀਂ ਸੀਬੀਆਈ ਇਨਕੁਆਇਰੀ ਮੰਗਦੇ ਸੀ, ਉਹਨਾਂ ਨੇ ਕਹਿਤਾ ਕਿ ਨਹੀਂ, ਇਨਕੁਆਇਰੀ ਤਾਂ ਕੇਵਲ ਸੇਬੀ ਕਰੇਗੀ। ਹੁਣ ਸੁਪਰੀਮ ਕੋਰਟ ਦੇ ਦੋ ਤਿੰਨ ਜੱਜਸ ਨੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ, ਯਾਦ ਹੋਣਾ ਤੁਹਾਨੂੰ, ਉਹਨਾਂ ਨੇ ਕਿਹਾ ਸੀ ਕਿ ਅਸੀਂ ਬੇਵਸ ਹਾਂ, ਅਸੀਂ ਬੇਵਸ ਹਾਂ। ਸੋ ਅਸੀਂ ਕਿਹਾ ਸੁਪਰੀਮ ਕੋਰਟ ਦਾ ਜੋ ਫੈਸਲਾ, ਚਲੋ ਸੇਬੀ ਇਨਕੁਆਇਰੀ ਕਰੇਗੀ। ਸਾਨੂੰ ਤਾਂ ਇਹ ਪਤਾ ਹੀ ਹੋਣ ਲੱਗਿਆ ਹਿੰਡਨਬਰਗ ਦੀ ਰਿਪੋਰਟ ਤੋਂ ਕਿ ਸੇਬੀ ਮਿਲੀ ਵੀ ਹੈ। ਸੈਬੀ ਦੀ ਚੇਅਰਮੈਨ ਦੋ ਹਜ਼ਾਰ ਸਤਾਰਾਂ ਚ ਮੈਂਬਰ ਬਣਾਇਆ, ਅਡਾਨੀ ਨੇ ਬਣਾਇਆ, ਫਿਰ ਉਹਨੂੰ ਚੇਅਰਮੈਨ ਬਣਾਇਆ ਤੇ ਫਿਰ ਕਲੀਨ ਚਿੱਟ ਦਵਾਈ, ਤੇ ਫਿਰ ਇਹ ਸ਼ੈਲ ਕੰਪਨੀਆਂ ਦੇ ਰਾਹੀਂ ਜਿਹੜਾ ਪੈਸਾ ਆ ਰਿਹਾ ਹੈ, ਇੱਥੋਂ ਪੈਸਾ ਜਾਂਦਾ ਹੈ। ਫੇਕ ਕੰਪਨੀਆਂ ਹੈ, ਜਿਹਦਾ ਸ਼ੇਅਰ ਦਸ ਰੁਪਏ ਦਾ ਹੈ, ਉਹਨੂੰ ਵੀਹ ਹਜ਼ਾਰ ਕਰੋੜ ਰੁਪਇਆ ਲਾ ਕੇ, ਸ਼ੈਲ ਕੰਪਨੀਆਂ ਬਾਹਰੋਂ ਲਾ ਕੇ ਤੇ ਲੋਕਾਂ ਨੂੰ ਗਰੋਥ ਵਿਖਾ ਦਿੱਤੀ ਜਾਂਦੀ ਹੈ। ਲੋਕ ਵਿਚਾਰੇ ਆਪਦਾ ਪੈਸਾ ਲਾ ਲੈਂਦੇ ਹੈ, ਜਦੋਂ ਪੈਸਾ ਲਾ ਲੈਂਦੇ ਹੈ ਤੇ ਫਿਰ ਉਹ ਵੇਚ ਕੇ ਲੁੱਟ ਕੇ ਲੈ ਜਾਂਦੇ। ਇਸੇ ਕਰਕੇ ਜਿਹੜਾ ਅਡਾਨੀ ਹੈ, ਉਹ ਦੇਸ਼ 'ਚ ਉਹਨੇ ਤਿੰਨਾਂ ਸਾਲਾਂ 'ਚ ਕਿੰਨਾ ਪੈਸਾ ਬਣਾਇਆ, ਕਿੰਨੇ ਨੰਬਰ ਦਾ?
ਹੌਲੀ ਹੌਲੀ ਹੌਲੀ
ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਹੋਰ ਵੀ ਸਾਰੇ ਬੋਲਣ ਵਾਲੇ ਨੇ, ਹਰ ਇੱਕ ਨੇ ਆਪਣੇ ਆਪਣੇ ਜਜ਼ਬਾਤ ਕਿਹੜੇ ਰੱਖਣੇ ਆ।
ਚਲੋ ਆ ਜਾਓ ਯਾਰ,
ਮੈਂ ਰਾਜਾ ਜੀ ਨੂੰ ਵੀ
ਆ ਜਾਓ ਯਾਰ ਮਹਾਰਾਜ।
ਚੰਡੀਗੜ੍ਹ ਕਾਂਗਰਸ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਰਾਹੁਲ ਗਾਂਧੀ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਖੜਗੇ ਸਾਹਿਬ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ।
रंगा बिल्ला मुर्दाबाद, मुर्दाबाद मुर्दाबाद। ए वन ए टू की सरकार नहीं चलेगी, नहीं चलेगी, नहीं चलेगी। अडानी अंबानी की सरकार नहीं चलेगी, नहीं चलेगी, नहीं चलेगी। बीजेपी हाय हाय, हाय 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 हाय। जब जब मोदी डरता है पुलिस को आगे करता है। अरे जब जब मोदी डरता है पुलिस को आगे करता है। चंडीगढ़ कांग्रेस जिंदाबाद, जिंदाबाद जिंदाबाद। चंडीगढ़ कांग्रेस जिंदाबाद। तख्त बदल दो, ताज बदल दो, बेईमानों का राज बदल दो। तख्त बदल दो, ताज बदल दो, बेईमानों का।
हाँ, उसके पहले मैं चाहूंगा बिट्टू जी, बिट्टू जी बोलना चाहेंगे। हाँ, आदरणीय काला जी बैठे हैं, मैं चाहूंगा उनका बहुत बहुत स्वागत, उनके साथ बहुत साथी आए हैं।
दोस्तों, ये धरना सिर्फ साढ़े बारह तक है, बस पंद्रह बीस मिनट और है। तो सारे साथी, ममता जी आई है, ममता डोगरा जी, शीला फूल सिंह जी, माया जी, सभी का मैं नाम, दलविंदर कौर जी, सभी, मैं पीछे भी देख रहा हूँ, हाँ, शर्मा जी हमारे पलसौरे से, हमारे साथी बलबीर जी, सारे हमारे राड़ो जी आए हैं और दाऊद जी आए हैं, सभी।